ਬਦਲਦੇ ਮੌਸਮ ਦੇ ਚੱਲਦੇ ਸਰਦੀਆਂ ਦੇ ਵਿੱਚ ਦਿਲ ਦੇ ਮਰੀਜ਼ ਖਾਸ ਕਰਕੇ ਰੱਖਣਾ ਆਪਣਾ ਧਿਆਨ, ਮਾਹਿਰ ਡਾਕਟਰ ਨੇ ਦੇ ਦਿੱਤੀ ਵੱਡੀ ਸਲਾਹ। ਛੋਟੀ ਉਮਰ ਦੇ ਬੱਚਿਆਂ ਦੇ ਵਿੱਚ ਸ਼ੂਗਰ ਅਤੇ ਬੀਪੀ ਦੀ ਹੋ ਰਹੀ ਹੈ ਬਿਮਾਰੀ। ਪੰਜਾਬ ਭਰ ਦੇ ਵਿੱਚ ਮੌਸਮ ਦੇ ਵਿੱਚ ਵੱਡੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ। ਤਾਪਮਾਨ ਡਿੱਗਣ ਦੇ ਨਾਲ ਸਰਦੀ ਵੱਧ ਰਹੀ ਹੈ ਤੇ ਹੁਣ ਬਦਲਦੇ ਮੌਸਮ ਦੇ ਕਰਕੇ ਬਿਮਾਰੀਆਂ ਦਾ ਵੀ ਡਰ ਵੱਧਦਾ ਜਾ ਰਿਹਾ। ਜ਼ਿਆਦਾਤਰ ਦਿਲ ਦੇ ਬਿਮਾਰੀ ਦੇ ਨਾਲ ਪੀੜਤ ਲੋਕਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦਿਲ ਦੀਆਂ ਬਿਮਾਰੀਆਂ ਦੇ ਮਾਹਿਰ ਡਾਕਟਰ ਸਵਾਤੀ ਖੁਰਾਨਾ ਨੇ ਦੱਸਿਆ ਕਿ ਸਰਦੀਆਂ ਦੇ ਵਿੱਚ ਦਿਲ ਦੀਆਂ ਬਿਮਾਰੀਆਂ ਨਾਲ ਪੀੜਤ ਲੋਕਾਂ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ। ਲੋਕਾਂ ਨੂੰ ਬਲੌਕੇਜ ਹੈ ਜਾਂ ਫਿਰ ਪਹਿਲਾਂ ਆਪਰੇਸ਼ਨ ਕਰਵਾਏ ਗਏ ਨੇ, ਉਹਨਾਂ ਨੂੰ ਜ਼ਿਆਦਾ ਧਿਆਨ ਰੱਖਣ ਦੀ ਜ਼ਰੂਰਤ ਹੈ।
ਹਾਂਜੀ, ਬਲੱਡ ਪ੍ਰੈਸ਼ਰ ਵਧਣ ਦੇ ਕਰਕੇ ਹਾਰਟ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਜਾਂਦੀਆਂ ਹੈ ਸਰਦੀਆਂ ਦੇ ਵਿੱਚ। ਇਸ ਲਈ ਹਾਰਟ ਦੇ ਪੇਸ਼ੈਂਟਸ ਨੂੰ ਹਮੇਸ਼ਾ ਦੱਸਿਆ ਜਾਂਦਾ ਹੈ ਕਿ ਜਿਨ੍ਹਾਂ ਦੀ ਪੰਪਿੰਗ ਘੱਟ ਹੈ ਜਾਂ ਜਿਨ੍ਹਾਂ ਦੇ ਸਟੈਂਟ ਪੈ ਚੁੱਕਾ ਹੈ ਜਾਂ ਜਿਨ੍ਹਾਂ ਨੂੰ ਐਂਜਾਈਨਾ ਨਾਮ ਦੀ ਪ੍ਰੋਬਲਮ ਹੈ, ਬਲੋਕੇਜ ਆਲਰੇਡੀ ਹੈ, ਕੁਝ ਤੁਰਨ ਫਿਰਨ ਦੇ ਨਾਲ ਉਹਨਾਂ ਦੀ ਛਾਤੀ ਵਿੱਚ ਦਰਦ ਹੋਣ ਲੱਗ ਜਾਂਦਾ ਹੈ, ਇਹਨਾਂ ਸਭ ਪੇਸ਼ੈਂਟਸ ਨੂੰ ਪ੍ਰੀਕਾਸ਼ਨਰੀ ਸੇਕ ਤੇ ਦੱਸਿਆ ਜਾਂਦਾ ਹੈ ਕਿ ਸਰਦੀ ਵਿੱਚ ਬਹੁਤ ਅਰਲੀ ਮਾਰਨਿੰਗ ਜਦੋਂ ਟੈਂਪਰੇਚਰ ਘੱਟ ਹੁੰਦਾ ਹੈ ਜਾਂ ਬਹੁਤ ਲੇਟ ਨਾਈਟ ਜਦੋਂ ਟੈਂਪਰੇਚਰ ਘੱਟ ਹੁੰਦਾ ਹੈ, ਤੁਸੀਂ ਬਾਹਰ ਨਾ ਜਾਓ, ਆਪਣੇ ਆਪ ਨੂੰ ਕਵਰਡ ਰੱਖਣ ਦੀ ਕੋਸ਼ਿਸ਼ ਕਰੋ ਤਾਂ ਜੋ ਕਿ ਬਲੱਡ ਪ੍ਰੈਸ਼ਰ ਨਾ ਵਧੇ ਔਰ ਦੁਬਾਰਾ ਤੋਂ ਹਾਰਟ ਦੀ ਬਲੋਕੇਜ ਜਾਂ ਅਟੈਕ ਵਰਗੀ ਪ੍ਰੋਬਲਮ ਨਾ ਆਵੇ।
ਮੈਮ, ਲੱਗਦਾ ਕਿ ਛੋਟੇ ਬੱਚਿਆਂ ਦੇ ਵਿੱਚ ਵੀ ਜਿਹੜੀ ਇਹ ਪ੍ਰੋਬਲਮ ਆ ਰਹੀ ਜਾਂ ਜ਼ਿਆਦਾ ਬਜ਼ੁਰਗਾਂ ਦੇ ਵਿੱਚ ਹੀ ਜਿਹੜੀ ਹੈ?
ਅੱਜ ਕੱਲ੍ਹ ਇਹ ਹੋ ਰਿਹਾ ਹੈ ਕਿ ਮੈਂ ਰੀਸੈਂਟਲੀ ਵੀ ਆਪਣੇ ਪੇਜ ਤੇ ਸ਼ੇਅਰ ਕੀਤਾ ਸੀ ਕਿ ਪਹਿਲੇ ਤਾਂ ਇਹ ਹੋ ਰਿਹਾ ਸੀ ਕਿ 35-40 ਸਾਲ ਤੇ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੇ ਪੇਸ਼ੈਂਟਸ ਆਉਂਦੇ ਸੀ, ਡਾਇਗਨੋਜ਼ ਹੁੰਦਾ ਸੀ, ਬਟ ਅੱਜ ਦੀ ਡੇਟ 'ਚ ਕੀ ਹੋ ਰਿਹਾ ਹੈ ਕਿ ਪੇਰੈਂਟਸ ਆਪਣੇ 15-16 ਸਾਲ ਦੇ ਬੱਚਿਆਂ ਨੂੰ ਲੈ ਕੇ ਆ ਰਹੇ ਨੇ। ਸਡਨਲੀ ਉਹਨਾਂ ਦਾ ਬਲੱਡ ਪ੍ਰੈਸ਼ਰ ਦੇਖਦੇ ਆ ਤਾਂ ਅਸੀਂ blood pressure is they are hypertensive already, ਉਹਨਾਂ ਦਾ ਬਹੁਤ ਹਾਈ ਲੈਵਲ ਤੇ ਬਲੱਡ ਪ੍ਰੈਸ਼ਰ ਚੱਲ ਰਿਹਾ ਹੁੰਦਾ ਹੈ। ਜਦੋਂ ਅਸੀਂ ਬਲੱਡ ਟੈਸਟ ਕਰਵਾਈਦੇ ਹੈ ਤਾਂ ਉਹਨਾਂ ਦਾ ਕੋਲੈਸਟਰੋਲ ਹਾਈ ਲੈਵਲ ਤੇ ਹੁੰਦਾ ਹੈ। ਯੈਸ, ਸਾਡੇ ਕੋਲ ਨਾ ਸਿਰਫ ਕਿ ਬਜ਼ੁਰਗ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਬਾਡੀ ਦੇ ਵਿੱਚ ਚੇਂਜਸ ਹੋਣੇ ਹੈ ਤੇ ਉਹਨਾਂ ਨੂੰ ਬਲੱਡ ਪ੍ਰੈਸ਼ਰ, ਸ਼ੂਗਰ ਹੋਣ ਦੇ ਜਾਂ ਹੋਰ ਬਿਮਾਰੀਆਂ ਹੋਣ ਦੇ ਏਜ ਦੇ ਨਾਲ ਚਾਂਸਸ ਜ਼ਿਆਦਾ ਹੈ, ਬਟ ਯੈਸ, ਟੀਨ ਏਜ ਤੋਂ ਹੀ ਪ੍ਰੋਬਲਮਸ ਬਹੁਤ ਜ਼ਿਆਦਾ ਸ਼ੁਰੂ ਹੋ ਗਈਆਂ ਨੇ।
ਮੈਮ, ਲੱਗਦਾ ਸਾਡਾ ਲਾਈਫ ਸਟਾਈਲ ਹੀ ਸਾਡੇ ਜਿਹੜੀ ਬਿਮਾਰੀਆਂ ਦਾ ਕਾਰਨ ਹੈ ਜਾਂ ਫਿਰ ਸੈਰ ਨਾ ਕਰਨਾ?
100% ਤੁਹਾਡੇ ਨਾਲ ਮੈਂ ਸਹਿਮਤ ਹਾਂ ਕਿ ਲਾਈਫ ਸਟਾਈਲ ਤੇ ਡਾਈਟ ਆਪਣੀ ਨੰਬਰ 1 ਚੀਜ਼ ਹੈ। ਅਸੀਂ ਸ਼ੁਰੂ ਤੋਂ ਪੜ੍ਹਦੇ ਆਏ ਹਾਂ, ਡੈਸ਼ ਡਾਈਟ ਇੱਕ ਡਾਈਟ ਹੁੰਦੀ ਹੈ ਜਿਹਦੇ ਨਾਲ ਕਿ ਬਲੱਡ ਪ੍ਰੈਸ਼ਰ ਹੀ ਨਹੀਂ, ਸ਼ੂਗਰਸ ਵੀ ਕੰਟਰੋਲ ਕੀਤੀਆਂ ਜਾਂਦੀਆਂ ਹੈ, ਜਿਹਦੇ ਵਿੱਚ ਕਿ ਅਸੀਂ ਡਾਈਟਰੀ ਮੋਡੀਫਿਕੇਸ਼ਨ ਹਮੇਸ਼ਾ ਦਿੰਦੇ ਹਾਂ। ਮੈਡੀਸਿਨ ਹਮੇਸ਼ਾ 2 ਨੰਬਰ ਤੇ, ਦੂਸਰੇ ਨੰਬਰ ਤੇ ਆਏਗੀ। ਬਟ ਜੇ ਅਸੀਂ ਆਪਣਾ ਲਾਈਫ ਸਟਾਈਲ ਚੇਂਜ ਕਰੀਏ, ਜੇ ਪੇਰੈਂਟਸ ਜਾਂ ਵੱਡੇ ਲੋਕ ਘਰ ਵਿੱਚ ਲਾਈਫ ਸਟਾਈਲ ਚੇਂਜ ਕਰਨ, ਸੀਜ਼ਨਲ ਫਰੂਟਸ ਖਾਣ, ਸਬਜ਼ੀਆਂ ਖਾਣ, ਘਰ ਦਾ ਬਣਿਆ ਖਾਣ, ਤਾਂ ਬੱਚੇ ਉਸ ਚੀਜ਼ ਨੂੰ ਅਡੋਪਟ ਕਰਨਗੇ। ਫਿਜ਼ੀਕਲ ਐਕਟੀਵਿਟੀ ਬਹੁਤ ਇੰਪੋਰਟੈਂਟ ਹੈ। ਛੋਟੇ ਬੱਚੇ ਜੇ ਕਿਸੇ ਖੇਡ ਵਿੱਚ ਜਾ ਸਕਣ ਤਾਂ ਵੈਲ ਐਂਡ ਗੁੱਡ। ਜੇ ਤੁਸੀਂ ਕਿਸੇ ਕਾਰਨ ਕਰਕੇ ਉਹਨਾਂ ਨੂੰ ਬਾਹਰ ਨਹੀਂ ਭੇਜ ਸਕਦੇ, ਤੁਸੀਂ ਵਾਕ ਕਰੋ, ਉਹਨਾਂ ਦੀ ਮੂਵਮੈਂਟ ਇਨਕਰੀਜ਼ ਕਰੋ, ਯੋਗਾ ਕਰੋ, ਐਰੋਬਿਕਸ ਕਰੋ, ਡਾਂਸ ਵਿੱਚ ਲਗਾ ਦਿਓ ਉਹਨਾਂ ਨੂੰ, Do anything, but ਤੁਹਾਨੂੰ ਫਿਜ਼ੀਕਲ ਐਕਟੀਵਿਟੀ ਬਹੁਤ ਚੀਜ਼ਾਂ ਤੋਂ ਬਚਾਉਂਦੀ ਹੈ।
ਖੈਰ, ਦੱਸ ਦਈਏ ਕਿ ਸਰਦੀ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਦਿਲ ਦੀ ਬਿਮਾਰੀਆਂ ਦੇ ਜਿਹੜੇ ਮਰੀਜ਼ ਨੇ, ਉਹਨਾਂ ਨੂੰ ਇਸ ਮੌਸਮ ਦੇ ਵਿੱਚ ਖਾਸ ਆਪਣਾ ਧਿਆਨ ਰੱਖਣਾ ਚਾਹੀਦਾ। ਉੱਥੇ ਹੀ ਬੱਚਿਆਂ ਦੇ ਵੀ ਖਾਣ ਪੀਣ ਦਾ ਖਾਸ ਧਿਆਨ ਰੱਖਿਆ ਜਾਵੇ, ਕਿਉਂਕਿ ਛੋਟੀ ਉਮਰ ਦੇ ਵਿੱਚ ਵੀ ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।